ਤਾਂ ਗੱਲ ਕਰਾਂਗੇ ਅਦਾਕਾਰਾ ਪ੍ਰੀਤੀ ਜ਼ਿੰਟਾ ਦੀ, ਜਿਹੜੀ ਹਰ ਤੀਜੀ ਰੀਲ ਛਾਈ ਹੋਈ ਹੈ ਸੋਸ਼ਲ ਮੀਡੀਆ ਤੇ। ਜਦੋਂ ਸਕਰੋਲ ਕਰਦੇ ਹਾਂ, ਤੀਜੀ ਰੀਲ ਪ੍ਰੀਤੀ ਜ਼ਿੰਟਾ ਦੀ ਜਿਹੜੀ ਆਉਂਦੀ ਹੈ, ਜਾਂ ਫਿਰ ਫੋਟੋਆਂ ਲਾ ਲਓ, ਸੋਸ਼ਲ ਮੀਡੀਆ ਭਰਿਆ ਪਿਆ। ਤਾਂ ਪ੍ਰੀਤੀ ਜ਼ਿੰਟਾ ਜਿਹੜੀ 2008 ਤੋਂ ਪੰਜਾਬ ਕਿੰਗਜ਼ ਟੀਮ ਦੀ ਜਿਹੜੀ ਮਾਲਕਣ ਹੈ। ਇਸ ਤੋਂ ਇਲਾਵਾ ਪ੍ਰੀਤੀ ਜ਼ਿੰਟਾ ਸ਼ਿਮਲਾ ਦੀ ਜਿਹੜੀ ਰਹਿਣ ਵਾਲੀ ਹੈ। 1998 ਤੋਂ ਫਿਲਮ ਦਿਲ ਸੇ ਦੀ ਸ਼ੁਰੂਆਤ ਪ੍ਰੀਤੀ ਜ਼ਿੰਟਾ ਨੇ ਜਿਹੜੀ ਕੀਤੀ ਸੀ। ਫਿਲਮਾਂ ਦੇ ਵਿੱਚ ਇਹ ਸਿਲੈਕਟ ਕਿਉਂ ਹੋਈ ਸੀ? ਇਹਦਾ ਇੱਕ ਕਾਰਨ ਸੀਗਾ, ਇਹਦੇ ਗੱਲ੍ਹਾਂ ਦੇ ਵਿੱਚ ਟੋਏ ਪੈਂਦੇ ਸੀ। ਇੱਕ ਇਹ ਵੱਡਾ ਪੁਆਇੰਟ ਸੀ ਜਿਹਦੇ ਕਾਰਨ ਡਾਇਰੈਕਟਰਾਂ ਨੇ ਇਹਨੂੰ ਫਿਲਮ ਦੇ ਵਿੱਚ ਜਿਹੜਾ ਲੈ ਲਿਆ। ਸੋ ਇਹ ਫਿਲਮੀ ਕਰੀਅਰ ਦੀਆਂ ਜਿਹੜੀਆਂ ਗੱਲਾਂ ਨੇ। ਤੇ ਆਖਰੀ ਫਿਲਮ ਇਹਦੀ ਸਨੀ ਦਿਓਲ ਨਾਲ ਸੀ, ਭਈਆ ਜੀ ਸੁਪਰ ਹਿੱਟ। ਇਸ ਤੋਂ ਇਲਾਵਾ ਪ੍ਰੀਤੀ ਜ਼ਿੰਟਾ ਅਦਾਕਾਰ ਤੋਂ ਇਲਾਵਾ ਇੱਕ ਬਿਜ਼ਨਸਮੈਨ ਵੀ ਹੈ, ਇੱਕ ਸਬਰ ਵਾਲੀ ਵੀ ਹੈ ਤੇ ਐਟੀਟਿਊਡ ਫ੍ਰੀ ਹੈ। IPL ਦੇ ਵਿੱਚ ਆਪਾਂ ਕੀ ਕੁਝ ਦੇਖਿਆ, ਮਾਲਕਨ ਤਾਂ ਇੱਕ ਹੋਰ ਵੀ ਬੈਠੀ ਸੀ, ਪਰ ਉਹਦੇ ਵਿੱਚ ਐਟੀਟਿਊਡ ਸੀਗਾ। ਮਾਲਕਨ ਪ੍ਰੀਤੀ ਜ਼ਿੰਟਾ ਵੀ ਸੀ, ਪਰ ਇਹਦੇ ਵਿੱਚ ਐਟੀਟਿਊਡ ਨਹੀਂ ਸੀ। ਇਹ ਆਪਦੀ ਟੀਮ ਨੂੰ ਆ ਕੇ ਜਦੋਂ ਮੈਚ ਖਤਮ ਹੁੰਦਾ ਹੈ, ਗਰਾਊਂਡ ਦੇ ਵਿੱਚ ਮਿਲਦੀ ਹੈ ਤੇ ਐਟੀਟਿਊਡ ਵਾਲੀ ਮਾਲਕਨ ਉੱਥੋਂ ਹੀ ਵਾਪਸ ਚਲੀ ਜਾਂਦੀ ਹੈ। ਲੋਕ ਇੰਨਾ ਪਿਆਰ ਕਿਉਂ ਕਰ ਰਹੇ ਹੈ? ਪਹਿਲੀ ਗੱਲ ਤਾਂ ਪ੍ਰੀਤੀ ਜ਼ਿੰਟਾ ਦੀ ਇਹ ਸੀ ਕਿ 2008 ਤੋਂ ਪ੍ਰੀਤੀ ਜ਼ਿੰਟਾ ਜਿਹੜੀ ਪੰਜਾਬ ਕਿੰਗਜ਼ ਟੀਮ ਨਾਲ ਖੜ੍ਹੀ ਹੈ, ਉਸਨੇ ਕੋਈ ਹੋਰ ਟੀਮ ਜਿਹੜੀ ਨਹੀਂ ਖਰੀਦੀ, ਹੋਰ ਟੀਮ ਦੀ ਮਾਲਕਨ ਹੈ ਜਿਹੜੀ ਉਹ ਨਹੀਂ ਬਣੀ, ਤਾਂ ਹੀ ਪੰਜਾਬੀ ਲੋਕ ਫਿਰ ਇੰਨਾ ਪਿਆਰ ਹੈ ਜਿਹੜਾ ਪ੍ਰੀਤੀ ਜ਼ਿੰਟਾ ਨੂੰ ਦੇ ਰਹੇ ਹੈ। ਇਸ ਤੋਂ ਇਲਾਵਾ ਆਪਰੇਸ਼ਨ ਸਿੰਦੂਰ ਦੇ ਤਹਿਤ 1 ਕਰੋੜ ਰੁਪਇਆ ਦਾ ਦਾਨ ਵੀ ਜਿਹੜਾ ਪ੍ਰੀਤੀ ਜ਼ਿੰਟਾ ਨੇ ਦਿੱਤਾ ਹੈ। ਇੰਨਾ ਹੀ ਨਹੀਂ, 30 ਤੋਂ 32 ਕੁੜੀਆਂ ਨੂੰ ਪ੍ਰੀਤੀ ਜ਼ਿੰਟਾ ਨੇ ਜਿਹੜਾ ਉਹ ਗੋਦ ਲਿਆ ਹੋਇਆ, ਉਹਨਾਂ ਨੂੰ ਪੜ੍ਹਾਉਣਾ ਲਿਖਾਉਣਾ, ਉਹਨਾਂ ਦਾ ਖਰਚ ਹੈ ਜਿਹੜਾ ਉਹ ਚੱਕਦੀ ਹੈ। ਤਾਂ ਇਹ ਖਾਸੀਅਤ ਹੈ ਪ੍ਰੀਤੀ ਜ਼ਿੰਟਾ ਦੀ, ਤਾਂ ਹੀ ਲੋਕ ਉਸ ਨੂੰ ਇੰਨਾ ਪਿਆਰ ਹੈ ਜਿਹੜਾ ਕਰ ਰਹੇ ਹੈ। ਇੱਥੋਂ ਗੱਲ ਇਹ ਵੀ ਸਾਬਤ ਹੁੰਦੀ ਹੈ ਕਿ ਪੈਸਾ ਸਭ ਕੁਝ ਨਹੀਂ ਹੁੰਦਾ, ਪੈਸੇ ਨਾਲ ਪਿਆਰ ਖਰੀਦਿਆ ਨਹੀਂ ਜਾ ਸਕਦਾ। ਇਹ ਮੈਚ ਦੇ ਵਿੱਚ ਤੁਸੀਂ ਸਾਫ਼ ਦੇਖ ਲਿਆ ਹੋਣਾ, ਇੱਕ ਪਾਸੇ ਪੈਸਾ ਬੈਠਾ ਖਰਬਾਂਪਤੀ, ਇੱਕ ਪਾਸੇ ਉਹਨਾਂ ਦੇ ਹਿਸਾਬ ਨਾਲ ਕੁਝ ਵੀ ਨਹੀਂ, ਆਪਣੇ ਹਿਸਾਬ ਨਾਲ ਬਹੁਤ ਕੁਝ ਹੈ। 183 ਕਰੋੜ ਦੀ ਮਾਲਕਣ ਹੈ ਪ੍ਰੀਤੀ ਜ਼ਿੰਟਾ। ਤਾਂ ਇਹਦੇ ਵਿੱਚ ਫਰਕ ਇੰਨਾ ਹੀ ਹੈ ਕਿ ਉਹ ਐਟੀਟਿਊਡ ਫਰੀ ਸੀ, ਆਪਣੀ ਜਿਹੜੀ ਭਾਵੁਕਤਾ ਉਹ ਪੰਜਾਬ ਦੀ ਟੀਮ ਨਾਲ ਰੱਖਦੀ ਸੀ, ਬੜੇ ਸਮੇਂ ਤੋਂ ਉਹਦੇ ਨਾਲ ਜੁੜੀ ਹੋਈ ਹੈ, ਉਹਨਾਂ ਨੂੰ ਛੱਡਿਆ ਨਹੀਂ, ਸਬਰ ਹੈ, ਉਹਨੇ ਉਮੀਦ ਰੱਖੀ ਹੈ। ਪੰਜਾਬ ਕਿੰਗਜ਼ ਟੀਮ ਫਾਈਨਲ 'ਚ ਜਿਹੜੀ ਉਹ ਚਲੀ ਗਈ ਸੀ, ਤਾਂ ਲੋਕਾਂ ਨੇ ਖੁਸ਼ੀ ਮਨਾਈ ਸੀ। ਲੋਕ ਤਾਂ 2 ਵਜੇ ਤੱਕ ਇਸੇ ਕਰਕੇ ਹੀ ਜਾਗਦੇ ਰਹੇ ਸੀ ਵੀ ਜਿਹੜੀ ਐਟੀਟਿਊਡ ਵਾਲੀ ਮਾਲਕਣ ਹੈ, ਮਖਮਲੀ ਗੱਦਿਆਂ ਤੇ ਬੈਠੀ ਹੈ, ਇਹਨੂੰ ਹਰਾਉਣਾ। ਤਾਂ ਫਿਰ ਉਹ ਹੋ ਗਿਆ, ਲੋਕਾਂ ਦੀ ਇੱਛਾ ਪੂਰੀ ਹੋ ਗਈ, ਲੋਕਾਂ ਨੇ ਖੁਸ਼ੀ ਮਨਾਈ ਤੇ ਪ੍ਰੀਤੀ ਜ਼ਿੰਟਾ ਨੂੰ ਰਾਤੋਂ ਰਾਤ ਜਿਹੜਾ ਵਾਇਰਲ ਕੀਤਾ ਹੈ, ਹੁਣ ਵੀ ਹੋ ਰਹੀ ਹੈ। ਕੋਈ ਵੀ ਉਹਦੀ ਇਮੇਜ ਆਉਂਦੀ ਹੈ, ਕੋਈ ਵੀ ਉਹ ਐਕਟੀਵਿਟੀ ਕਰਦੀ ਹੈ, ਤਾਂ ਸੋਸ਼ਲ ਮੀਡੀਆ ਤੇ ਲੋਕ ਉਹਦੀ ਸ਼ਲਾਘਾ ਜਿਹੜੀ ਕਰਦੇ ਹੈ। ਕੋਈ ਵੀ ਨੈਗੇਟਿਵ ਕਮੈਂਟ ਹੈ ਜਿਹੜਾ ਉਹ ਕਿਸੇ ਬੰਦੇ ਨੇ ਵੀ ਨਹੀਂ ਕੀਤਾ। ਕੋਈ ਮਰਜ਼ੀ ਤੁਸੀਂ ਵੀਡੀਓ ਦੇਖ ਲਿਓ ਜਾਂ ਉਹਦੀ ਕੋਈ ਫੋਟੋ ਦੇਖ ਲਿਓ ਜਾਂ ਕੋਈ ਕਲਿੱਪ ਆਉਂਦੀ ਹੈ ਛੋਟੀ ਜਿਹੀ, ਉਹ ਦੇਖ ਲਿਓ। ਇਸ ਤੋਂ ਇਲਾਵਾ ਕਮਾਈ ਦੀ ਗੱਲ ਕਰੀਏ, ਫਿਲਮਾਂ ਤੋਂ ਕਮਾਈ ਅੱਡ ਹੈ।
IPL ਤੋਂ ਕਮਾਈ ਉਸਨੇ ਅੱਡ ਕੀਤੀ ਹੈ। 35 ਕਰੋੜ ਦਾ, ਮਨੀ ਕੰਟਰੋਲ ਦੇ ਅਨੁਸਾਰ ਇਹਦੀ ਰਿਪੋਰਟ ਹੈ, 35 ਕਰੋੜ ਦਾ IPL 'ਚ ਪ੍ਰੀਤੀ ਜ਼ਿੰਟਾ ਨੇ ਜਿਹੜਾ ਨਿਵੇਸ਼ ਕੀਤਾ ਸੀ, ਜਿਹਦੀ ਕੀਮਤ ਹੁਣ ਜਿਹੜੀ 350 ਕਰੋੜ ਰੁਪਏ ਹੈ। ਇਸ ਤੋਂ ਇਲਾਵਾ ਜੋ ਐਡ ਕਰਦੀ ਹੈ, ਮਸ਼ਹੂਰੀ ਕਰਦੀ ਹੈ ਪ੍ਰੀਤੀ ਜ਼ਿੰਟਾ, 1 ਮਿੰਟ ਦੀ ਐਡ ਦਾ 1.5 ਕਰੋੜ ਰੁਪਈਆ ਫੀਸ ਹੈ ਜਿਹੜੀ ਉਹ ਲੈਂਦੀ ਹੈ। ਚਲੋ ਸੈਲੀਬ੍ਰਿਟੀ ਨੇ, ਕਦੇ ਨਾ ਕਦੇ ਉਹਨਾਂ ਨੇ ਆਪਦੀ ਮਿਹਨਤ ਕੀਤੀ ਹੈ, ਅੱਜ ਉਹ ਆਪਣੀ ਮਿਹਨਤ ਦੀ ਕਮਾਈ ਹੈ ਜਿਹੜੀ ਲੈ ਰਹੇ ਹੈ। ਇਹ ਉਹਨਾਂ ਦੀ ਮਿਹਨਤ ਦਾ ਫਲ ਹੈ। ਆਪਾਂ ਨੂੰ ਲੱਗਦਾ ਹੁੰਦਾ ਹੈ ਵੀ 1 ਮਿੰਟ ਦੇ ਇੰਨੇ ਪੈਸੇ, ਆਪਾਂ ਪਿਛੋਕੜ ਤੱਕ ਨਹੀਂ ਜਾਂਦੇ ਕਿ ਬੰਦਾ ਕਿੰਨੀ ਮਿਹਨਤ ਕਰਕੇ ਜਿਹੜਾ ਆਇਆ। ਵੱਡੀ ਗੱਲ ਇਹ ਸੀ, ਉਹ ਪੰਜਾਬ ਦੀ ਟੀਮ ਨਾਲ ਜਿਹੜੀ ਖੜ੍ਹੀ ਹੈ, ਤੇ ਵੀ ਦੂਜੇ ਪਾਸੇ ਸਰਪੰਚ ਨੇ ਛੱਕਾ ਲਾਤਾ ਤਾਂ ਹੋਰ ਵੀ ਚਾਰ ਚੰਦ ਹੈ ਜਿਹੜੇ ਲੱਗ ਗਏ। ਸਾਫ਼ ਆਪਾਂ IPL ਦੇ ਵਿੱਚ ਜਿਹੜਾ ਇਹ ਦੋਨੋਂ ਚੀਜ਼ਾਂ ਦੇਖੀਆਂ ਨੇ ਕਿ ਪੈਸੇ ਨਾਲ ਜਿਹੜਾ ਪਿਆਰ ਨਹੀਂ ਖਰੀਦਿਆ ਜਾ ਸਕਦਾ, ਪੈਸੇ ਨਾਲ ਦੁਆਵਾਂ ਨਹੀਂ ਖਰੀਦੀਆਂ ਜਾ ਸਕਦੀਆਂ, ਪੈਸਾ ਸਭ ਕੁਝ ਨਹੀਂ ਹੁੰਦਾ। ਤਾਂ ਇਹ ਇਸ ਮੈਚ ਨੇ ਜਿਹੜਾ ਸਾਬਤ ਕਰਤਾ। ਤਾਂ ਤੁਹਾਨੂੰ ਵੀ ਫਿਰ ਜੇ ਪ੍ਰੀਤੀ ਜ਼ਿੰਟਾ ਦਾ ਇਹ ਕੰਮ, ਇਹ ਸਬਰ, ਇਹ ਸੋਚ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।